ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਗੁਰਪ੍ਰੀਤ ਸਿੰਘ ਮੱਲ੍ਹੀ ਮਾੜੀ ਮੁਸਤਫਾ ਤੋਂ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਸਾਰੇ ਨੌਜਵਾਨ ਸ਼ਾਮਲ ਹੋਏ ਆ, ਜਿੰਨੇ ਮੋਹਤਬਰ ਸੱਜਣ ਇੱਥੇ ਆਏ ਆ, ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਜਿੰਨੇ ਨੌਜਵਾਨ ਸ਼ਾਮਲ ਹੋਏ ਆ ਇਹਨਾਂ ਨੂੰ ਜੀਓ ਆਇਆਂ ਆਖਦਾ।
ਮੇਨ ਕਾਰਨ ਸਾਡਾ ਜਿਹੜਾ ਸਰਕਾਰਾਂ, ਜਿਵੇਂ ਆਪਣਾ ਝਾੜੂ ਵਾਲਿਆਂ ਦੀ ਸਰਕਾਰ ਦੀ ਆਪਾਂ ਗੱਲ ਕਰ ਲਈਏ ਪਹਿਲਾਂ, ਇਹਨਾਂ ਨੇ ਲੈਂਡ ਪੂਲਿੰਗ ਕਰਕੇ ਕਿੱਡੇ ਕਿੱਡੇ ਯਾਰ ਧੱਕੇ ਆ ਇੱਕ ਹਿਸਾਬ ਦੇ ਇਹ ਬਹੁਤ ਜ਼ਿਆਦਾ। ਸਾਡੇ ਨਾਲ ਦੇ ਨੌਜਵਾਨ ਪੀੜ੍ਹੀ ਆ, ਇਹਨਾਂ ਨੂੰ ਇੱਕ ਹਿਸਾਬ ਦਾ ਗੁੰਮਰਾਹ ਹੀ ਕੀਤਾ ਵੀ ਅਸੀਂ ਨਵੀਂ ਸਰਕਾਰ ਆਊਗੀ, ਨਵੇਂ ਕੰਮ ਕਰੂਗੀ, ਪਰ ਉਹ ਕੰਮਾਂ ਦੇ ਵਿੱਚ ਕੁਛ ਨਿਬੜਿਆ ਨਹੀਂ, ਸਭ ਨੂੰ ਹੀ ਪਤਾ ਇਹ ਗੱਲਾਂ ਦਾ।
ਜਿਹੜਾ ਕੁਛ ਅਸੀਂ ਹੁਣ ਕਰ ਸਕਦੇ ਹਾਂ ਇਹਨਾਂ ਦੀ ਖਾਤਰ ਐਫਰਟ ਉਹ ਹੁਣ ਕਰਾਂਗੇ। ਪਰਮਾਤਮਾ ਕਿਰਪਾ ਕਰੇ ਅਗਾਂਹ ਸਰਕਾਰ ਬਣਦੀ ਹੈ ਤੇ ਨੌਜਵਾਨਾਂ ਨੂੰ ਪੂਰਾ ਜੋ ਕੁਛ ਇਹ ਹੁਕਮ ਕਰਨਗੇ ਉਹ ਸਾਰੀ ਭਰਪਾਈ ਕੀਤੀ ਜਾਊਗੀ, ਪੂਰਤੀ ਕੀਤੀ ਜਾਊਗੀ ਇਹਨਾਂ ਦੇ ਹੁਕਮਾਂ ਦੀ।
ਇਹ ਜਿਹੜਾ ਸਿਹਰਾ ਸਾਰਾ ਇਹ ਜਥੇਦਾਰ ਤੀਰਥ ਸਿੰਘ ਜੀ ਮਾਹਲਾ, ਮੈਂਬਰ ਕੋਰ ਕਮੇਟੀ, ਉਹਨਾਂ ਨੂੰ ਹੈ, ਕਿਉਂਕਿ ਉਹਨਾਂ ਦਾ ਜਿਹੜੀ ਦਿਆਨਤਦਾਰੀ ਹੈ, ਹਲਕੇ 'ਚ ਵਿਚਰਨਾ, ਉਹਨਾਂ ਦਾ ਸਾਰਿਆਂ ਨਾਲ ਪਿਆਰ, ਬੱਚਿਆਂ ਨਾਲ ਪਿਆਰ, ਵੱਡਿਆਂ ਨਾਲ ਪਿਆਰ, ਹਰੇਕ ਥਾਂ ਦੁੱਖ ਦੇ ਸੁੱਖ ਦੇ ਜਾਣਾ, ਅੱਜ ਉਹਦਾ ਨਤੀਜਾ ਇਹ। ਅੱਜ ਵੇਖੋ ਦੁਨੀਆ ਹੜ੍ਹਾਂ ਨਾਲ ਡੁੱਬ ਰਹੀ ਹੈ, ਕੋਈ ਕਿਸੇ ਕੋਈ ਪ੍ਰਬੰਧ ਨਹੀਂ ਪਹਿਲਾਂ ਕੀਤੇ। ਨਹਿਰਾਂ ਅੱਜ ਬੰਦ ਪਈਆਂ, ਪਹਿਲਾਂ ਵੀ ਬੰਦ ਰੱਖੀਆਂ, ਪਾਣੀ ਜਿਹੜਾ ਜਿੰਨਾ ਓਵਰਫਲੋ ਹੋ ਕੇ ਪਿੰਡਾਂ ਦੇ ਵਿੱਚ ਵੜ ਗਿਆ।
ਤਾਂ ਇਹ ਮਾੜੀ ਮੁਸਤਫਾ ਦੇ ਸਾਰੇ ਨੌਜਵਾਨ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਮਤਲਬ ਕਿ ਜਦੋਂ ਇਹਨਾਂ ਨਾਲ ਮੀਟਿੰਗ ਹੋਈ ਸਾਡੀ, ਕਿ ਇਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਹਰ ਇੱਕ ਜਗ੍ਹਾ ਤੇ ਖੜਾਂਗੇ, ਤਾਂ ਇਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਕੰਮ ਦੇਖ ਕੇ ਹੀ ਸਰਦਾਰ ਤੀਰਥ ਸਿੰਘ ਮਾਹਲਾ ਦੇ ਕੰਮਾਂ ਤੋਂ ਹੀ ਪ੍ਰਭਾਵਿਤ ਹੋ ਕੇ ਆਏ ਹਾਂ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven India tv ਵੇਖ ਰਹੇ ਹੋ। ਇਸ ਟਾਈਮ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਹਲਕਾ ਬਾਘਾ ਪੁਰਾਣਾ ਦੇ ਪਿੰਡ ਮਾਹਲਾ ਕਲਾਂ ਤੋਂ, ਜਿੱਥੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡਾ ਜੇ ਆਪਾਂ ਕਹਿ ਦਈਏ ਤਾਂ ਬਲ ਮਿਲਿਆ। ਤੀਰਥ ਸਿੰਘ ਮਾਹਲਾ ਦੀ ਅਗਵਾਈ ਦੇ ਹੇਠ ਅੱਜ ਕਈ ਨੌਜਵਾਨ ਆ ਜਿਹੜੇ ਕਿ ਮਾੜੀ ਪਿੰਡ ਤੋਂ ਜਿਹੜੇ ਸ਼ਾਮਲ ਹੋਏ ਆ ਆਮ ਆਦਮੀ ਪਾਰਟੀ ਨੂੰ ਛੱਡ ਕੇ, ਜਾਂ ਜਿਹੜੇ ਕਿ ਲੋਕ ਨੌਜਵਾਨ ਸੀਗੇ ਉਹਨਾਂ ਨੇ ਅਕਾਲੀ ਦਲ ਦਾ ਪੱਲਾ ਫੜਿਆ। ਗੱਲਬਾਤ ਕਰਦੇ ਹਾਂ ਤੀਰਥ ਸਿੰਘ ਮਾਹਲਾ ਦੇ ਨਾਲ, ਜਥੇਦਾਰ ਤੀਰਥ ਸਿੰਘ ਮਾਹਲਾ ਦੇ ਨਾਲ, ਕੀ ਕਹਿੰਦੇ ਉਹਨਾਂ ਨਾਲ। ਇਸ ਟਾਈਮ ਸੁਖਹਰਪ੍ਰੀਤ ਸਿੰਘ ਰੋਡੇ ਆ ਜਿਹੜੇ ਕਿ ਐਸਜੀਪੀਸੀ ਮੈਂਬਰ ਨੇ, ਉਹਨਾਂ ਨਾਲ ਸੁਖਜੀਤ ਸਿੰਘ ਮਾਹਲਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤਾਂ ਉਹ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਜਿਹੜਾ ਸਾਰਾ ਇਹ ਕਿਉਂ ਤੁਸੀਂ ਜਿਹੜਾ ਸ਼ਾਮਲ ਹੋ ਰਹੇ ਹੋ ਅਕਾਲੀ ਦਲ ਦੇ ਵਿੱਚ, ਕਾਰਨ ਕੀ ਆ? ਜਥੇਦਾਰ ਸਾਹਿਬ, ਅੱਜ ਨੌਜਵਾਨ ਸ਼ਾਮਲ ਹੋਏ ਆ ਅਕਾਲੀ ਦਲ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਗੁਰਪ੍ਰੀਤ ਸਿੰਘ ਮੱਲ੍ਹੀ ਮਾੜੀ ਮੁਸਤਫਾ ਤੋਂ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਸਾਰੇ ਨੌਜਵਾਨ ਸ਼ਾਮਲ ਹੋਏ ਆ, ਤੇ ਸਰਦਾਰ ਸੁਖਬੀਰ ਸਿੰਘ ਬਾਘਾ ਪੁਰਾਣਾ, ਉਹਨਾਂ ਦੇ ਯਤਨਾਂ ਸਦਕਾ ਸਾਰੇ ਨੌਜਵਾਨ ਜਿਹੜੇ ਸ਼ਾਮਲ ਹੋਏ। ਉਹਦੇ ਵਿੱਚ ਅੱਜ ਸ਼ਮੂਲੀਅਤ ਕੀਤੀ ਹੈ ਸੁਖਹਰਪ੍ਰੀਤ ਸਿੰਘ ਰੋਡੇ, ਮੈਂਬਰ ਵਰਕਿੰਗ ਕਮੇਟੀ ਅਤੇ ਮੈਂਬਰ ਐਗਜ਼ੈਕਟਿਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਅਤੇ Sukhjeet Singh Mahla member core committee ਅਤੇ ਸਾਰੇ ਹੀ ਸਾਡੇ ਜਿੰਨੇ ਮੋਹਤਬਰ ਸੱਜਣ ਇੱਥੇ ਆਏ ਆ, ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ ਅਤੇ ਜਿੰਨੇ ਨੌਜਵਾਨ ਸ਼ਾਮਲ ਹੋਏ ਆ ਇਹਨਾਂ ਨੂੰ ਜਿਉ ਆਇਆਂ ਆਖਦਾ ਪਾਰਟੀ 'ਚ ਆਉਣ 'ਤੇ, ਅਤੇ ਨਾਲ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਪਰਮਾਤਮਾ ਕਿਰਪਾ ਕਰੇ, ਜਿਹੜਾ ਕੁਛ ਅਸੀਂ ਹੁਣ ਕਰ ਸਕਦੇ ਇਹਨਾਂ ਦੀ ਖਾਤਰ ਐਫਰਟ ਉਹ ਹੁਣ ਕਰਾਂਗੇ। ਪਰਮਾਤਮਾ ਕਿਰਪਾ ਕਰੇ ਅਗਾਂਹ ਸਰਕਾਰ ਬਣਦੀ ਹੈ ਅਤੇ ਨੌਜਵਾਨਾਂ ਨੂੰ ਪੂਰਾ ਜੋ ਕੁਛ ਇਹ ਹੁਕਮ ਕਰਨਗੇ ਉਹ ਸਾਰੀ ਭਰਪਾਈ ਕੀਤੀ ਜਾਊਗੀ, ਪੂਰਤੀ ਕੀਤੀ ਜਾਊਗੀ ਇਹਨਾਂ ਦੇ ਹੁਕਮਾਂ ਦੀ। ਅਤੇ ਮੈਂ ਪਾਰਟੀ 'ਚ ਆਉਣ 'ਤੇ ਬਤੌਰ ਮੈਂਬਰ ਕੋਰ ਕਮੇਟੀ, ਬਤੌਰ ਇਸ ਹਲਕੇ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਸਾਰਿਆਂ ਦਾ ਜਿਉ ਆਇਆਂ ਵੀ ਆਖਦਾ ਅਤੇ ਧੰਨਵਾਦ ਵੀ ਕਰਦਾ। ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿੰਨੇ ਵੀ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਣਗੇ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨਗੇ। ਅਤੇ ਨੌਜਵਾਨਾਂ ਨੇ ਵੀ ਇਹ ਤਹੱਈਆ ਕੀਤਾ ਕਿ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਇੱਕ ਕਰਾਂਗੇ। ਇੰਨਾ ਕੁਛ ਕਹਿੰਦਾ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਡੇ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਾਡੇ ਸਰਕਾਰ ਆ ਜਿਹੜੀ, ਉਹ ਟਾਈਮ ਪਿਆ, ਲਗਭਗ 14 ਮਹੀਨੇ ਦਾ ਟਾਈਮ ਪਿਆ, ਫਿਰ ਵੀ ਜਿਹੜੇ ਲੋਕ ਆ ਪਹਿਲਾਂ ਹੀ ਅਕਾਲੀ ਦਲ 'ਚ ਸ਼ਾਮਲ ਹੋਣ ਲੱਗੇ ਆ, ਕਾਰਨ ਕੀ ਸਮਝਦੇ ਹੋ?
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਦੀ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਸਿਹਰਾ ਸਾਰਾ ਇਹ ਜਥੇਦਾਰ ਤੀਰਥ ਸਿੰਘ ਜੀ ਮਾਹਲਾ, ਮੈਂਬਰ ਕੋਰ ਕਮੇਟੀ, ਉਹਨਾਂ ਨੂੰ ਹੈ, ਕਿਉਂਕਿ ਉਹਨਾਂ ਦਾ ਜਿਹੜੀ ਦਿਆਨਤਦਾਰੀ ਹੈ, ਹਲਕੇ 'ਚ ਵਿਚਰਨਾ, ਉਹਨਾਂ ਦਾ ਸਾਰਿਆਂ ਨਾਲ ਪਿਆਰ, ਬੱਚਿਆਂ ਨਾਲ ਪਿਆਰ, ਵੱਡਿਆਂ ਨਾਲ ਪਿਆਰ, ਹਰੇਕ ਥਾਂ ਦੁੱਖ ਦੇ ਸੁੱਖ ਦੇ ਜਾਣਾ, ਅੱਜ ਉਹਦਾ ਨਤੀਜਾ ਇਹ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੋਈ ਅੱਜ ਦੀ ਪਾਰਟੀ ਨਹੀਂ, ਇਹ 100 ਸਾਲ ਤੋਂ ਵੀ ਉੱਪਰ ਇਹਦਾ ਇਤਿਹਾਸ ਹੈ ਅਤੇ ਲੋਕਾਂ ਨੇ ਸਾਰਾ ਕੁਛ ਜਿੰਨੇ ਬਦਲਾਅ ਵੇਖ ਲਏ ਹੈ। ਪਹਿਲਾਂ ਕਾਂਗਰਸ ਆਈ, ਉਹਨੇ ਲਾਰੇ ਲੂਰੇ ਲਾਏ, ਸਾਰਾ ਕੁਛ ਦੇਖਿਆ। ਹੁਣ ਝਾੜੂ ਨੇ ਕਾਫੀ ਸਮਾਂ ਹੋ ਗਿਆ, ਆਪਾਂ ਦੇਖਦੇ ਹਾਂ ਤਕਰੀਬਨ 4 ਸਾਲ ਦੇ ਕਰੀਬ ਹੋ ਗਏ ਆ, ਕੋਈ ਕੰਮ ਨਹੀਂ ਹੋਇਆ। ਅੱਜ ਵੇਖੋ ਦੁਨੀਆ ਹੜ੍ਹਾਂ ਨਾਲ ਡੁੱਬ ਰਹੀ ਹੈ, ਕੋਈ ਪ੍ਰਬੰਧ ਨਹੀਂ ਪਹਿਲਾਂ ਕੀਤੇ। ਨਹਿਰਾਂ ਅੱਜ ਬੰਦ ਪਈਆਂ, ਪਹਿਲਾਂ ਵੀ ਬੰਦ ਰੱਖੀਆਂ, ਪਾਣੀ ਜਿਹੜਾ ਜਿੰਨਾ ਓਵਰਫਲੋ ਹੋ ਕੇ ਪਿੰਡਾਂ ਦੇ ਵਿੱਚ ਵੜ ਗਿਆ। ਉਸ ਕਰਕੇ ਲੋਕਾਂ ਨੇ ਦੇਖ ਲਿਆ ਸਾਰਾ ਕੁਝ। ਅਤੇ ਹੁਣ ਜਿਹੜਾ ਅਕਾਲੀ ਦਲ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਕੰਮ ਹੈ ਲੋਕਾਂ ਨੇ ਪਹਿਲਾਂ ਵੀ ਦੇਖਿਆ ਅਤੇ ਬਹੁਤ ਜਲਦੀ 27 ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨ ਜਾ ਰਹੀ ਹੈ ਅਤੇ ਸਾਡੇ ਇਸ ਹਲਕੇ ਦੇ ਮੁੱਖ ਸੇਵਾਦਾਰ ਜਥੇਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ ਇੱਥੋਂ ਬਹੁਤ ਵੱਡੀ ਲੀਡ ਨਾਲ ਜਿੱਤਣਗੇ, ਕਿਉਂਕਿ ਉਹਨਾਂ ਦਾ ਕੰਮ ਦੱਸਦੇ ਆ। ਅੱਜ ਆਪਾਂ ਦੇਖੀ ਜਾਂਦੇ ਨੌਜਵਾਨ, ਅਤੇ ਬਾਕੀ ਨੌਜਵਾਨਾਂ ਨੂੰ ਮੈਂ ਅਪੀਲ ਕਰਦਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਇਤਿਹਾਸ ਜਿਹੜਾ ਇਹਦਾ ਬਹੁਤ ਵਿਲੱਖਣ ਹੈ ਅਤੇ ਮੈਂ ਬੇਨਤੀ ਕਰੂੰਗਾ ਕਿ ਦਸਤਾਰਾਂ ਜ਼ਰੂਰ ਸਜਾਓ।
ਗੁਰੂ ਵਾਲੇ ਪਾਸੇ ਜਾਈਏ, ਆਪਾਂ ਨਸ਼ੇ ਛੱਡੀਏ, ਸਾਰਾ ਕੁਝ ਕਰਕੇ। ਇਹ ਆਪਾਂ ਜ਼ਰੂਰੀ ਹੈ ਆਪਣੇ ਲਈ, ਸਿੱਖਾਂ ਲਈ ਬਹੁਤ ਜ਼ਰੂਰੀ ਹੈ। ਦਸਤਾਰਾਂ ਜ਼ਰੂਰ ਚਾਹੀਦੀਆਂ, ਇਹਦੇ ਲਈ ਬੇਨਤੀ ਹੈ। ਅਤੇ ਮੈਂ ਮਾਹਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਕਰਕੇ ਇਹ ਸਾਰਾ ਕੁਛ ਜਿਹੜਾ ਚੱਲੀ ਜਾਂਦਾ ਹੋ ਰਿਹਾ ਅੱਜ। ਜਿਹੜੇ ਨੌਜਵਾਨਾਂ ਨੇ ਇਹਨਾਂ ਕੋਲੇ ਆ ਕੇ ਇਸ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਾਰਟੀ ਸ਼ਾਮਲ ਹੋਇਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਹਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਨੌਜਵਾਨ ਸ਼ਾਮਲ ਹੋਏ ਆ?
ਸਭ ਤੋਂ ਪਹਿਲਾਂ ਤਾਂ ਮੈਂ ਗੁਰਪ੍ਰੀਤ ਸਿੰਘ ਜੋ ਮਾੜੀ ਮੁਸਤਫਾ ਤੋਂ ਨੇ, ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਸਾਡੇ ਨੌਜਵਾਨ ਆਗੂ ਸੁਖਵੀਰ ਸਿੰਘ ਬਾਘਾ ਪੁਰਾਣਾ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਇਹ ਮਾੜੀ ਮੁਸਤਫਾ ਦੇ ਸਾਰੇ ਨੌਜਵਾਨ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਮਤਲਬ ਕਿ ਜਦੋਂ ਇਹਨਾਂ ਨਾਲ ਮੀਟਿੰਗ ਹੋਈ ਸਾਡੀ ਕਿ ਇਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਹਰ ਇੱਕ ਜਗ੍ਹਾ 'ਤੇ ਖੜਾਂਗੇ, ਤਾਂ ਇਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਕੰਮ ਦੇਖ ਕੇ ਹੀ ਸਰਦਾਰ ਤੀਰਥ ਸਿੰਘ ਮਾਹਲਾ ਦੇ ਕੰਮਾਂ ਤੋਂ ਹੀ ਪ੍ਰਭਾਵਿਤ ਹੋ ਕੇ ਆਏ ਹਾਂ ਕਿ ਉਹ 8-9 ਸਾਲ ਹੋ ਗਏ, 9 ਸਾਲ ਹੋ ਗਏ ਤਕਰੀਬਨ ਸਰਕਾਰ ਗਈ ਨੂੰ, ਕਿ ਅੱਜ ਵੀ ਲੋਕਾਂ ਦੇ ਵਿੱਚ ਇੰਨਾ ਪਿਆਰ ਉਹਨਾਂ ਦਾ, ਅਫਸਰਾਂ ਦੇ ਵਿੱਚ ਇੰਨੀ ਸੁਣਵਾਈ ਆ। ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਹੀ ਅਸੀਂ ਸਰਦਾਰ ਤੀਰਥ ਸਿੰਘ ਮਾਹਲਾ ਜੀ ਦੇ ਨਾਲ ਅੱਗੇ ਚੱਲਾਂਗੇ ਤੇ ਹੋਰ ਵੀ ਵੱਧ ਤੋਂ ਵੱਧ ਨੌਜਵਾਨਾਂ ਨਾਲ ਜੋੜਾਂਗੇ।
ਜੀ ਧੰਨਵਾਦ। ਬਾਈ ਜੀ, ਕਿਉਂ ਤੁਸੀਂ ਅੱਜ ਅਕਾਲੀ ਦਲ 'ਚ ਸ਼ਾਮਲ ਹੋਏ ਆ, ਕਾਰਨ ਕੀ ਬਣਿਆ?
ਪਹਿਲੀ ਗੱਲ ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ ਸਰਦਾਰ ਤੀਰਥ ਸਿੰਘ ਮਾਹਲਾ ਦਾ, ਜੋ ਸਾਨੂੰ ਇੰਨਾ ਸਮਾਂ ਦਿੱਤਾ, ਸਾਨੂੰ ਮਾਣ ਬਖਸ਼ਿਆ। ਅਸੀਂ ਜੋ ਵੀ ਮੇਰੇ ਨਾਲ ਮੇਰੇ ਦੋਸਤ ਮਿੱਤਰ ਯਾਰ ਸਾਹਿਬ ਆਏ ਆ, ਮੇਨ ਕਾਰਨ ਸਾਡਾ ਜਿਹੜਾ ਸਰਕਾਰਾਂ ਜਿਵੇਂ ਆਪਣਾ ਝਾੜੂ ਵਾਲਿਆਂ ਦੀ ਸਰਕਾਰ ਦੀ ਆਪਾਂ ਗੱਲ ਕਰ ਲਈਏ ਪਹਿਲਾਂ, ਇਹਨਾਂ ਨੇ ਲੈਂਡ ਪੂਲਿੰਗ ਕਰਕੇ ਕਿੱਡੇ ਕਿੱਡੇ ਯਾਰ ਧੱਕੇ ਆ ਇੱਕ ਹਿਸਾਬ ਦੇ ਇਹ ਬਹੁਤ ਜ਼ਿਆਦੇ। ਅਤੇ ਦੂਜੀ ਗੱਲ ਆ ਬਈ ਸਾਡੇ ਸੁਖਬੀਰ ਸਿੰਘ ਜੀ, ਇਹ ਪਹਿਲੇ ਦਿਨ ਸਾਡੇ ਮਿੱਤਰ ਨੇ ਅਤੇ ਸਾਨੂੰ ਜਿਹੜੀ ਅਕਾਲੀ ਦਲ ਪਾਰਟੀ ਹੈ ਇਹ ਬਹੁਤ ਪ੍ਰਭਾਵਿਤ ਕਰਦੀ ਹੈ, ਕਿਉਂਕਿ ਪਹਿਲੇ ਦਿਨੋਂ ਹੀ ਸਾਡੇ ਜੋ ਆਪਣੇ ਦਾਦੇ ਪੜਦਾਦੇ ਸੀ ਉਹ ਇਹਨਾਂ ਦੇ ਨਾਲ ਜੁੜੇ ਹੋਏ ਆ। ਜਿਹੜੀਆਂ ਅੱਜ ਦੇ ਸਾਡੇ ਨਾਲ ਦੇ ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਇੱਕ ਹਿਸਾਬ ਦਾ ਗੁੰਮਰਾਹ ਹੀ ਕੀਤਾ ਵੀ ਅਸੀਂ ਨਵੀਂ ਸਰਕਾਰ ਆਊਗੀ, ਨਵੇਂ ਕੰਮ ਕਰੂਗੀ, ਪਰ ਉਹ ਕੰਮਾਂ ਦੇ ਵਿੱਚ ਕੁਛ ਨਿਬੜਿਆ ਨਹੀਂ, ਸਭ ਨੂੰ ਹੀ ਪਤਾ ਇਹ ਗੱਲਾਂ ਦਾ। ਅਤੇ ਸਾਡਾ ਮੇਨ ਕਾਰਨ ਆ ਵੀ ਇਹਨਾਂ ਨਾਲ ਜੁੜਨ ਦਾ ਵੀ ਇਹਨਾਂ ਦੇ ਅਸੀਂ ਕੰਮ ਵੇਖੇ ਆ, ਇਹ ਸਾਡੇ ਨਾਲ ਨੇ ਅਤੇ ਬਸ ਅਸੀਂ ਉਮੀਦ ਕਰਾਂਗੇ ਕਿ ਅੱਗੇ ਵੀ ਅਸੀਂ ਇਹਨਾਂ ਨਾਲ ਰਹੀਏ ਅਤੇ ਇਹ ਸਾਡੇ ਨਾਲ ਰਹਿਣ ਅਤੇ ਧੰਨਵਾਦ ਕਰਦੇ ਹਾਂ ਇਸ ਗੱਲ 'ਤੇ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਵੱਡੀ ਗਿਣਤੀ ਜਿਹੜਾ ਨੌਜਵਾਨ ਆ ਜਿਹੜਾ ਸ਼ਾਮਲ ਹੋ ਰਿਹਾ, ਲਗਾਤਾਰ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਝਾੜੂ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਮਤਲਬ ਗੁਰਪ੍ਰੀਤ ਮਾੜੀ ਅਕਾਲੀ ਦਲ 'ਚ ਸ਼ਾਮਲ ਹੋਏ ਆ।